ਸਕਰੀਨ ਦੇ ਉੱਪਰ ਜਿਹੜੀ ਹਿਸਾਰ ਸਫੈਦਾ ਅਮਰੂਦ ਦੀ ਕਿਸਮ ਤੁਸੀਂ ਦੇਖ ਰਹੇ ਹੋਗੇ, ਕਾਫੀ ਭਰਵਾਂ ਫਲ ਇਸ ਇਸ ਕਿਸਮ ਦੇ ਉੱਪਰ ਜਿਹੜਾ ਆਪਾਂ ਨੂੰ ਮਿਲ ਜਾਂਦਾ ਹੈਗਾ। ਤੇ ਇਹ ਬੂਟੇ ਜਿਹੜੇ ਸੇਲ ਲਈ ਆਪਣੇ ਕੋਲ ਮੌਜੂਦ ਨੇਗੇ, ਦੋ ਮੁੱਖ ਕਿਸਮਾਂ ਤੇ ਹੀ ਆਪਾਂ ਜਿਹੜੀਆਂ ਅਮਰੂਦ ਦੀਆਂ ਤੇ ਕੰਮ ਕਰ ਰਹੇ ਹਾਂ। ਉਹਦੇ 'ਚ ਇੱਕ ਹੈਗੀ ਆ ਹਿਸਾਰ ਸਫੈਦਾ ਤੇ ਦੂਜੀ ਹੈਗੀ ਆ ਪਿੰਕ ਤਾਈਵਾਨ। ਪਿੰਕ ਤਾਈਵਾਨ ਹਲਕਾ ਜਿਹੜਾ ਪਿਆਜੀ ਰੰਗ ਦਾ ਫਲ ਵਿੱਚੋਂ ਇਹਦਾ ਪਾਇਆ ਜਾਂਦਾ ਹੈਗਾ, ਤੇ ਜਿਹੜਾ ਹਿਸਾਰ ਸਫੈਦਾ ਹੈਗਾ ਕਰੀਮ ਕਲਰ ਦਾ ਜਿਹੜਾ ਗੁੱਦਾ ਇਹਦਾ ਹੁੰਦਾ ਹੈਗਾ, ਬੀਜ ਕਾਫੀ ਘੱਟ ਹੁੰਦੇ ਨੇ, ਫਲ ਦਾ ਸਾਈਜ਼ ਵੀ ਵਧੀਆ ਹੁੰਦਾ ਤੇ ਕਾਫੀ ਹਾਰਡ ਜਿਹੜੇ ਇਹ ਬੂਟੇ ਹੁੰਦੇ ਨੇਗੇ। ਸਿਰਫ ਤੇ ਸਿਰਫ ਜਿਹੜਾ ਨਿਮਾਟੋਡ ਤੋਂ ਇਹਨੂੰ ਬਚਾਉਣ ਦੀ ਆਪਾਂ ਨੂੰ ਲੋੜ ਹੁੰਦੀ ਹੈ। ਜੇਕਰ ਨਿਮਾਟੋਡ ਗ੍ਰਸਤ ਬੂਟਾ ਆਪਾਂ ਖੇਤ ਦੇ ਵਿੱਚ ਲਾ ਲੈਂਦੇ ਹਾਂ ਤਾਂ ਉਹ ਨਾ ਤਾਂ ਚੱਲਦਾ ਤੇ ਨਾ ਮਰਦਾ, ਬਸ ਉਹ ਥੋੜ੍ਹੀ ਗਰੋਥ ਕਰ ਲੈਂਦਾ, ਸੁੱਕ ਜਾਂਦਾ, ਗਰੋਥ ਕਰ ਲੈਂਦਾ, ਸੁੱਕ ਜਾਂਦਾ, ਇਸ ਤਰੀਕੇ ਦੇ ਨਾਲ ਉਹ ਕਰਦਾ ਰਹਿੰਦਾ ਜੀ। ਸੋ ਚੰਗੀ ਕਿਸਮ ਦੇ ਬਿਮਾਰੀ ਰਹਿਤ ਬੂਟੇ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ। ਅਸੀਂ ਲਗਾਤਾਰ ਸਿਰਫ ਤੇ ਸਿਰਫ ਜਿਹੜਾ ਕਿਸਮਾਂ 'ਤੇ ਕੰਮ ਕਰ ਰਹੇ ਹਾਂ, ਉਸ ਤੋਂ ਇਲਾਵਾ ਜਿਹੜਾ ਟਰਾਇਲਾਂ ਦੇ ਬੇਸ 'ਤੇ, ਜਾਣੀ ਕਿ ਜਿਹੜੇ ਲਾ ਕੇ ਦੇਖਦੇ ਆਂਗੇ, ਉਹਨਾਂ ਦੇ ਉੱਪਰ ਹੀ ਜਿਹੜਾ ਕਿਸਮਾਂ ਦੇ ਉੱਪਰ ਆਪਾਂ ਕੰਮ ਕਰਦੇ ਹਾਂ। ਧੰਨਵਾਦ ਜੀ।